ਬਹੁਤ ਵਾਰ ਆਪਾਂ ਦੇਖਦੇ ਹਾਂ ਵੀ ਆਪਾਂ ਆਪਣਾ ਕਿਤੇ ਫੋਨ ਰੱਖਿਆ ਹੁੰਦਾ ਹੈ, ਤਾਂ ਕੋਈ ਵੀ ਬੰਦਾ ਆਪਣੇ ਫੋਨ ਦੀ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰਦਾ ਜਾਂ ਕਿਸੇ ਨੂੰ ਪਤਾ ਹੁੰਦਾ ਹੈ ਤਾਂ ਆਪਣੇ ਫੋਨ ਦਾ ਲੌਕ ਖੋਲ੍ਹ ਲੈਂਦਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਘੈਂਟ ਟ੍ਰਿਕ ਦੱਸੂਗਾ, ਮਤਲਬ ਜਿਹੜੇ ਤੁਹਾਡੇ ਫੋਨ ਦਾ ਤੁਸੀਂ ਪਾਸਵਰਡ ਇਸ ਹਿਸਾਬ ਨਾਲ ਲਾਉਣਾ ਹੈ ਵੀ ਹਰ ਇੱਕ ਮਿੰਟ ਬਾਅਦ ਤੁਹਾਡਾ ਪਾਸਵਰਡ ਚੇਂਜ ਹੋਣਾ ਹੈ, ਕੋਈ ਵੀ ਬੰਦਾ ਜਿਹੜਾ ਤੁਹਾਡਾ ਪਾਸਵਰਡ ਪਤਾ ਨਹੀਂ ਕਰ ਸਕਦਾ। ਕਿਹੜੀ ਟ੍ਰਿਕ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਜਾਣਾ, ਉੱਥੇ ਇੱਕ ਐਪ ਭਰਨੀ ਹੈ ਸਕਰੀਨ ਲੌਕ ਟਾਈਮ ਪਾਸਵਰਡ। ਬਿਲਕੁਲ ਸੇਫ ਆ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਕੋਈ ਥਰਡ ਪਾਰਟੀ ਨਹੀਂ ਹੈਗੀ। ਜਿੱਦਾਂ ਮੈਂ ਪਹਿਲੇ ਭਰੀ ਉਹ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਜਿੱਦਾਂ ਭਰਨ ਤੋਂ ਬਾਅਦ ਇੱਥੇ ਨੂੰ ਮੈਂ ਓਪਨ ਕਰਨਾ। ਓਪਨ ਵਨ ਤੋਂ ਕੀ ਕਰਨਾ ਹੈ, ਜਿਹੜੀ ਬਲੂ ਟਿਕ ਹੈ ਪਹਿਲਾਂ ਧੁਰ ਤੱਕ ਜੇ ਜਾਣੀ ਹੈ। ਜਾਣ ਤੋਂ ਬਾਅਦ ਇੱਥੇ ਪਰਮਿਸ਼ਨ ਮੰਗਣੀ, ਇੱਥੇ ਪਰਮਿਸ਼ਨ ਕਰ ਦੇਣਾ। ਦੇਣ ਤੋਂ ਬਾਅਦ ਤੁਸੀਂ ਨੀਚੇ ਦਿਖ ਰਿਹਾ ਆ ਗਿਆ ਸਕਰੀਨ ਲੌਕ, ਇੱਥੇ ਪਰਮਿਸ਼ਨ ਦੇ ਦੇਣੀ। ਆਉਣ ਤੋਂ ਬਾਅਦ ਇੱਥੋਂ ਮਾੜਾ ਜਿਹਾ ਆਪਾਂ ਬੈਕ ਆਉਣਾ। ਬੈਕ ਆਉਣ ਤੋਂ ਬਾਅਦ ਫਿਰ ਆਪਾਂ ਪਰਮਿਸ਼ਨ ਦੇਣੀ, ਇੱਥੇ ਆਪਾਂ ਅਲਾਓ ਕਰ ਦੇਣਾ। ਅਲਾਓ ਕਰਨ ਤੋਂ ਬਾਅਦ ਫਿਰ ਆਪਾਂ ਪਰਮਿਸ਼ਨ ਦੇਣੀ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਦੇ ਲਿਓ, ਤੁਹਾਨੂੰ ਤਾਂ ਹੀ ਸਮਝ ਲੱਗਣੀ ਹੈ। ਇੱਥੋਂ ਆਪਾਂ ਫਿਰ ਅਲਾਓ ਕਰ ਦੇਣਾ। ਕਰਨ ਤੋਂ ਬਾਅਦ ਆਹ ਸਾਰੀ ਮਤਲਬ ਜਦੋਂ ਤੁਹਾਡੀ ਐਪ ਇਹ ਖੁੱਲ੍ਹ ਜਾਣੀ ਹੈ, ਖੁੱਲ੍ਹਣ ਤੋਂ ਬਾਅਦ ਕੀ ਹੈ, ਜਿੱਦਾਂ ਮਤਲਬ ਤੁਸੀਂ ਦੇਖ ਸਕਦੇ ਪਹਿਲੇ ਲਿਖਿਆ ਹੁੰਦਾ ਅਨੇਬਲ ਲੌਕ, ਇੱਥੋਂ ਆਪਾਂ ਇਹਨੂੰ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਇੱਥੇ ਮਤਲਬ ਰਿਕਵਰੀ ਪਾਸਵਰਡ ਕਰਨੇ ਦੇ ਲਈ ਮਤਲਬ ਇਹਨਾਂ ਨੇ ਪੁੱਛਣਾ ਵੀ ਤੁਸੀਂ ਕੀ ਰੱਖਣਾ ਚਾਹੁੰਦੇ। ਜਿੱਦਾਂ ਹੁਣ ਮੰਨ ਲਓ ਇੱਥੇ ਮੈਂ ਕੁਛ ਵੀ ਸਿਲੈਕਟ ਕਰ ਲਿਆ, ਜਿੱਦਾਂ ਮਤਲਬ ਲਿਖਿਆ your children ਨਿੱਕੀ ਨੇਮ, ਇੱਥੇ ਆਪਾਂ ਲਿਖ ਦਿੱਤਾ ਨਿੱਕਨੇਮ 'ਤੇ। ਕਰਨ ਤੋਂ ਬਾਅਦ ਇੱਥੇ ਆਪਾਂ ਕੁਛ ਵੀ ਆਪਣਾ ਨਾਮ ਲਿਖ ਦੇਣਾ। ਜਿੱਦਾਂ ਹੁਣ ਮੈਂ ਲਿਖਤਾ, ਮੈਂ ਆਪਣੀ ਬੇਟੀ ਦਾ ਨਾਮ ਲੈਣਾ ਨਵਨੀਤ ਕੌਰ। ਹੁਣ ਮੈਂ ਇੱਥੇ ਆਪਣੀ ਬੇਟੀ ਦਾ ਨਾਮ ਲਿਖਣ ਤੋਂ ਬਾਅਦ ਇੱਥੇ ਮੈਂ ਸੇਵ ਕਰ ਦੇਣਾ। ਸੇਵ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿੱਦਾਂ ਥੱਲੇ ਤੁਸੀਂ ਦੇਖ ਸਕਦੇ ਆ ਸਿਕਿਉਰਿਟੀ ਟਾਈਪ, ਇੱਥੇ ਆਪਾਂ ਕਲਿੱਕ ਕਰਨਾ। ਹੁਣ ਇੱਥੇ ਆਪਾਂ ਬਹੁਤ ਸਾਰੇ ਲੌਕ ਲਾ ਸਕਦੇ ਹਾਂ। ਕਰੈਕਟ ਟਾਈਮ, ਮਤਲਬ ਜੋ ਵੀ ਟਾਈਮ ਹੈਗਾ ਤੁਹਾਡੀ ਸਕਰੀਨ 'ਤੇ ਉਹਦਾ ਵੀ ਲੌਕ ਸਕਦੇ, pin plus time, pin plus hours ਅਤੇ pin plus minute, pin only, pin plus day. ਤੁਸੀਂ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਲਾ ਸਕਦੇ। ਜਿੱਦਾਂ ਹੁਣ ਮੈਂ ਲਾਦਾ ਇੱਥੇ ਕਰੈਕਟ ਟਾਈਮ ਲਾ ਦੇਣਾ। ਕਰੰਟ ਟਾਈਮ ਕਰਨ ਤੋਂ ਬਾਅਦ ਹੁਣ ਕੀ ਕਰਨਾ, ਮੈਂ ਤਾਂ ਬੈਕ ਜਾਣਾ, ਤੁਹਾਨੂੰ ਮੈਂ ਲਾ ਕੇ ਦਿਖਾਲਦਾ। ਮੈਂ ਉਹਦਾ ਸੈਟਿੰਗ ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਆਪਣੀ ਮੇਨ ਸਕਰੀਨ 'ਤੇ ਆ ਜਾਣਗੇ। ਤਾਂ ਹੁਣ ਮੈਂ ਤੁਹਾਨੂੰ ਕਰਕੇ ਦਿਖਾਲਦਾ। ਜਿੱਦਾਂ ਬੰਦ ਕੀਤਾ ਤਾਂ ਮਤਲਬ ਆਹ ਪੈਣਾ, ਥੱਲੇ ਤੁਸੀਂ ਲਿਖਿਆ ਨਾ ਸਾਈਡ ਟੂ ਅਨਲੌਕ, ਇੱਥੋਂ ਆਪਾਂ ਇੱਧਰ ਨੂੰ ਕਰਨਾ। ਕਰਨ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ, ਪਹਿਲਾਂ ਉੱਪਰ ਟਾਈਮ ਨੋਟ ਕਰੋ, ਮੇਰੇ ਫੋਨ 'ਤੇ 5:01 ਹੋਇਆ। ਮੈਂ ਪਹਿਲਾਂ ਤੁਹਾਨੂੰ ਗਲਤ ਭਰ ਕੇ ਦਿਖਾਲਦਾ। ਦੇਖੋ ਪਾਸਵਰਡ ਇਹਨੇ ਖੋਲ੍ਹਣਾ ਨਹੀਂ ਲੌਕ। ਜਿੱਦਾਂ ਹੁਣ ਮੰਨ ਲਾ ਬਈ 5:01, ਜਿੱਦਾਂ 0 ਮਤਲਬ 8 6 ਜਾਂ ਕੁਛ ਵੀ ਇੱਦਾਂ ਕਰਤਾ, ਦੇਖੋ ਖੁੱਲ੍ਹਿਆ ਨਹੀਂ, ਹੈ ਨਾ। ਮੈਂ ਇੱਦਾਂ ਮਤਲਬ ਗਲਤ ਮਲਤ ਟਾਈਮ ਭਰਿਆ ਤਾਂ ਲੌਕ ਖੁੱਲ੍ਹਿਆ ਨਹੀਂ। ਹੁਣ ਜਿੱਦਾਂ ਤੁਸੀਂ ਦੇਖੋ ਮੇਰੀ ਸਕਰੀਨ ਦੇ ਉੱਪਰ 5:02 ਹੋ ਗਏ, ਹੈ ਨਾ। ਤਾਂ ਹੁਣ ਮੈਂ ਤੁਹਾਨੂੰ ਇਹੀ ਸੇਮ ਟਾਈਮ ਭਰੂੰਗਾ ਤਾਂ ਦੇਖੋ ਲੌਕ ਖੁੱਲ੍ਹ ਜਾਣਾ। ਜਿੱਦਾਂ ਮੈਂ ਦੇਖਿਆ 0502, ਦੇਖਿਓ ਤੁਸੀਂ ਆਹ ਲੌਕ ਖੁੱਲ੍ਹ ਗਿਆ। ਹੁਣ ਜਿਹੜਾ ਤੁਸੀਂ ਮਤਲਬ ਆਪਣੇ ਫੋਨ ਦਾ ਉਹ ਲੌਕ ਲਾਇਆ ਸੀਗਾ, ਇਹ ਤੁਸੀਂ ਬੰਦ ਕਰ ਸਕਦੇ ਆ। ਮਤਲਬ ਮੈਂ ਇੱਥੇ ਲਾ ਕੇ ਰੱਖਿਆ, ਜਿੱਦਾਂ ਮੈਂ ਡਬਲ ਲੌਕ ਹੋ ਜਾਣਾ। ਇਹਦੇ ਵਿੱਚ ਫਾਇਦਾ ਕੀ ਹੋਣਾ, ਇੱਕ ਤਾਂ ਤੁਹਾਡਾ ਲੌਕ ਡਬਲ ਹੋ ਗਿਆ, ਮਤਲਬ ਇੱਕ ਉਹ ਚੀਜ਼ ਹੋ ਗਈ ਆ। ਤੁਸੀਂ ਧਿਆਨ ਇਹੀ ਰੱਖਣਾ ਆ ਵੀ ਮਤਲਬ ਜਿਹੜਾ ਵੀ ਤੁਹਾਡਾ ਟਾਈਮ ਹੋਇਆ, ਜਿੱਦਾਂ ਹੁਣ ਉੱਪਰ 5:02 ਸੀਗੇ, ਤੁਸੀਂ ਉਹੀ ਮਤਲਬ ਜਦੋਂ ਇਹ ਲੌਕ ਲਾਉਂਗੇ ਤਾਂ ਤੁਹਾਡੇ ਇਸੇ ਟਾਈਮ ਦੇ ਨਾਲ ਲੌਕ ਖੁੱਲ੍ਹਣਾ ਆ। ਤਾਂ ਬਾਕੀ ਕਿੱਦਾਂ ਦੀ ਲੱਗੀ ਜਾਣਕਾਰੀ? ਜੇਕਰ ਤੁਹਾਨੂੰ ਵਧੀਆ ਲੱਗਦੀ ਤਾਂ ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ ਸ਼ੇਅਰ ਕਰਕੇ। ਅਤੇ ਧੰਨਵਾਦ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।